4 ਫਰਵਰੀ ਨੂੰ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਚੋਣ ਕਮਿਸ਼ਨ ਅਤੇ ਪ੍ਰਸ਼ਾਸਨ ਵੱਲੋਂ ਆਪਣੀ ਕਮਰ ਕੱਸ ਲਈ ਗਈ ਹੈ। ਵੱਖ-ਵੱਖ ਹਲਕਿਆਂ 'ਚ ਲਗਾਏ ਜਾਣ ਵਾਲੇ ਪੋਲਿੰਗ ਸਟੇਸ਼ਨਾਂ ਤੇ ਆਪਣੀ-ਆਪਣੀ ਡਿਊਟੀ ਸੰਭਾਲਣ ਲਈ ਪੋਲਿੰਗ ਕਰਮਚਾਰੀ ਅਤੇ ਸੁਰੱਖਿਆ ਕਰਮਚਾਰੀ ਪਹੁੰਚ ਚੁੱਕੇ ਨੇ। ਬਠਿੰਡਾ ਅਤੇ ਪਟਿਆਲਾ 'ਚ ਹਰ ਬੂਥ ਤੇ ਈਵੀਐਮ ਭਾਵ ਇਲੈਕਟ੍ਰੋਨਿਕ VOTING ਮਸ਼ੀਨਾਂ ਪਹੁੰਚ ਗਈਆਂ ਨੇ ਅਤੇ ਕਿਸੇ ਵੀ ਤਕਨੀਕੀ ਖਰਾਬੀ ਨਾਲ ਨਿਪਟਣ ਲਈ ਇੰਜੀਨੀਅਰ ਵੀ ਬੁਲਾਏ ਗਏ ਨੇ।
ਇਹ ਪੋਲਿੰਗ ਪਾਰਟੀ ਜਦੋਂ ਬਣ ਜਾਂਦੀ, ਉਹ ਆਪਣਾ ਸਮਾਨ ਲੈ ਰਹੇ ਹੈ, ਚੈੱਕ ਕਰ ਰਹੇ ਹੈ। ਤਕਰੀਬਨ ਫਿਰ ਲੰਚ ਤੋਂ ਬਾਅਦ ਇਹ ਡਿਸਪੈਚ ਹੋ ਜਾਣਗੇ। ਫਿਰ ਸ਼ਾਮ ਨੂੰ ਆਪਣੇ ਆਪਣੇ ਪੋਲਿੰਗ ਸਟੇਸ਼ਨ ਤੇ ਸਾਰੀ ਪੋਲਿੰਗ ਪਾਰਟੀਆਂ ਵਿਦ ਪੁਲਿਸ ਫੋਰਸ, ਜਿਹੜੀ ਸਟੇਟ ਦੀ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਹੈ, ਉਹ ਇਹਨਾਂ ਦੇ ਨਾਲ ਹੀ ਬੱਸਾਂ ਦੇ ਵਿੱਚ ਪੋਲਿੰਗ ਸਟੇਸ਼ਨ ਦੇ ਵਿੱਚ ਜਾਊਗੀ ਤੇ ਤਕਰੀਬਨ ਸੈਟੀਸਫੈਕਟਰੀ ਪ੍ਰਬੰਧ ਚੱਲ ਰਹੇ ਨੇ। ਤੇ ਕੱਲ ਇੱਥੇ ਹੀ ਜਿਹੜੀ ਹੈਗੀ ਅਸੀਂ ਪੋਲਿੰਗ ਪਾਰਟੀ ਨੂੰ ਰਿਸੀਵ ਕਰਾਂਗੇ। ਅੱਜ ਜਿਹੜਾ ਡਿਸਪੈਚ ਹੈਗਾ, ਉਹ ਤਿੰਨ ਸਬ ਡਿਵੀਜ਼ਨ ਜਿਹੜੇ ਹੈਗੇ, ਸਾਡੀ ਆਊਟਰ ਸਬ ਡਿਵੀਜ਼ਨ ਹੈ ਤਲਵੰਡੀ ਸਾਬੋ, ਮੌੜ ਤੇ ਰਾਮਪੁਰਾ, ਉਹਨਾਂ ਦਾ ਡਿਸਪੈਚ ਉੱਥੋਂ ਹੀ ਹੈ। ਰਿਸੀਵ ਉਹ ਕਰਕੇ ਸਟਰੋਂਗ ਰੂਮ ਸਾਰਿਆਂ ਦੇ ਇੱਥੇ ਹੀ ਬਣਨਗੇ।
ਸਾਰੀ ਪੋਲਿੰਗ ਪਾਰਟੀਆਂ ਨੂੰ ਬੁਲਾਇਆ ਗਿਆ। ਅੱਜ ਉਹਨਾਂ ਦੀ ਚੌਥੀ ਟ੍ਰੇਨਿੰਗ ਹੈ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਸਾਰਾ ਬਰੀਫ ਕਰਾਂਗੇ ਕਿ ਕੀ ਕੀ ਕਰਨਾ ਵਾ ਉਹਨਾਂ ਨੇ ਰਿਲੇਟਡ ਟੂ the elections. ਇੱਥੇ ਪਾਰਟੀਆਂ ਨੂੰ ਬੁਲਾ ਕੇ ਅਸੀਂ ਉਹਨਾਂ ਨੂੰ ਮਸ਼ੀਨਾਂ ਵੰਡ ਦੇਣੀਆਂ। ਇਹ ਸਾਰੇ ਆਪਣੇ ਏਰੀਆ ਦੇ ਵਿੱਚ ਜਾਣਗੇ, ਉੱਥੋਂ ਪੋਲਿੰਗ ਖਤਮ ਕਰਕੇ ਮੇਨਲੀ ਜਿਹੜੀਆਂ ਦੋ ਜ਼ਿਆਦਾ ਜ਼ਰੂਰੀ ਇੰਪੋਰਟੈਂਟ ਗੱਲਾਂ ਹੈਗੀਆਂ, ਇੱਕ ਤਾਂ ਮੌਕ ਪੋਲ ਕਲੀਅਰ ਕਰਨਾ ਹੈਗਾ ਵਾ ਤੇ ਦੂਜੀ ਗੱਲ ਹੈਗੀ ਹੈ ਕਿ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਮਸ਼ੀਨ ਬੰਦ ਕਰਨੀ ਹੈ। ਵਾਪਸ ਫਿਰ ਇੱਥੇ ਸਾਡੇ ਇਹ ਮਸ਼ੀਨਾਂ ਲੈ ਕੇ ਆਉਣਗੇ ਤੇ
ਉਧਰ ਹੁਸ਼ਿਆਰਪੁਰ ਅਤੇ ਤਰਨਤਾਰਨ 'ਚ ਵੀ ਸ਼ਾਂਤਮਈ ਚੋਣਾਂ ਕਰਵਾਉਣ ਲਈ ਪੁਲਿਸ ਟੁਕੜੀਆਂ ਨੇ ਆਪਣੀਆਂ-ਆਪਣੀਆਂ ਡਿਊਟੀਆਂ ਸੰਭਾਲ ਲਈਆਂ ਨੇ। ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰਨ ਲਈ ਹਰ ਚੱਪੇ-ਚੱਪੇ ਤੇ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਬਠਿੰਡਾ ਤੋਂ ਅਮਿਤ ਸ਼ਰਮਾ, ਪਟਿਆਲਾ ਤੋਂ ਇੰਦਰਜੀਤ ਬਖਸ਼ੀ, ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, ਤਰਨਤਾਰਨ ਤੋਂ ਵਿਜੇ ਕੁਮਾਰ, Jagbani ਟੀਵੀ।